ਦੇਖਦੇ ਹੋ ਆਪਦਾ ਹਰਮਨ ਪਿਆਰਾ ਚੈਨਲ ਦਾ ਡੇਲੀ ਇੰਡੀਆ ਨਿਊਜ਼। ਮੈਂ ਹਾਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਆ ਪਿੰਡ ਮਲਕਪੁਰ ਆ। ਤੁਹਾਨੂੰ ਮੈਂ ਦਿਖਾਉਣਾ ਹੈ ਕਿ ਭਾਈ ਇੱਥੇ ਜੋ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਪਿੰਡ ਮਲਕਪੁਰ ਦੇ ਵਿੱਚ, ਘਰਾਂ ਦੀ ਪੱਟ ਭੰਨ ਟੁੱਟ ਹੋਈ ਆ ਔਰ ਬੁਰੀ ਤਰ੍ਹਾਂ ਹੋਈ ਆ, ਬਹੁਤ ਮਾੜੀ ਤਰ੍ਹਾਂ। ਆ ਪੇਟੀ ਤੁਸੀਂ ਦੇਖ ਸਕਦੇ ਹੋ, ਆ ਸਾਫ ਜੋ ਤੁਸੀਂ ਟੱਕ ਦੇਖ ਰਹੇ ਹੋ, ਇਹ ਦਾਤਰਾਂ ਦੇ ਟੱਕ ਨੇ। ਔਰ ਅੰਦਰ ਦਾ ਜਿਹੜਾ ਹਾਲ ਆ, ਉਹ ਬਿਲਕੁਲ ਹੀ ਬੇਹਾਲ ਆ। ਆ ਤੁਸੀਂ ਦੇਖ ਸਕਦੇ ਹੋ ਇੱਟਾਂ, ਰੋੜੇ, ਸ਼ੀਸ਼ੇ, ਉੱਪਰ ਟੈਂਕੀ ਜਿਹੜੀ ਟੁੱਟੀ ਹੋਈ ਆ, ਆਹ ਸ਼ੀਸ਼ਾ, ਵਾਸ਼ ਬੇਸਿਨ। ਔਰ ਇੱਧਰ ਇੱਧਰ ਦੇਖ ਲਈਏ ਤੇ ਆ ਔਰ ਜੋ ਚੌਂਕਾ ਕਹਿੰਦੇ ਨੇ ਰਸੋਈ ਦਾ, ਆਹ ਹਾਲ ਆ। ਔਰ ਜੇ ਇੱਧਰ ਇਹਨਾਂ ਦਾ ਬੈੱਡਰੂਮ ਵੇਖੀਏ, ਆ ਵੀ ਸ਼ੀਸ਼ੇ ਟੁੱਟੇ ਹੋਏ ਆ। ਔਰ ਕੁਰਸੀਆਂ, ਮੇਜ਼, ਪੱਖੇ ਤੱਕ ਨਹੀਂ ਬਖਸ਼ੇ ਗਏ, ਪੱਖੇ ਤੱਕ ਦਾ ਨੁਕਸਾਨ ਕੀਤਾ ਗਿਆ ਆ। ਆਪਾਂ ਅੰਦਰ ਦਿਖਾਉਂਦੇ ਆ ਫਿਰ ਖਿਲਰਿਆ ਹੋਇਆ ਕੱਚ ਜਿਹੜਾ ਦਿਖ ਰਿਹਾ ਔਰ ਇੱਥੋਂ ਟੁੱਟਾ ਹੋਇਆ। ਔਰ ਆਹ ਆ ਜੀ ਹਾਲ ਅੰਦਰ ਦਾ, ਆਹ ਅੰਦਰ ਦਾ ਹਾਲ ਆ। ਆਹ ਜਿਹੜੀ ਕਿਚਨ, ਕੋਈ ਵੀ ਚੀਜ਼। ਆਹ ਇੱਕ ਜਨਰਲ ਸਟੋਰ ਹੈ ਜਿਹਦੀ ਇਹਦੀ ਵੀ ਬਹੁਤ ਬੁਰੀ ਤਰ੍ਹਾਂ ਟੁੱਟ ਭੰਨ ਕੀਤੀ ਗਈ ਆ। ਆਹ ਸ਼ੀਸ਼ੇ ਤੁਹਾਨੂੰ ਦਿਖਾ ਦਿੰਦਾ ਜਿਹੜੇ ਖਿਲਰੇ ਹੋਏ ਆ, ਕੋਈ ਸ਼ੀਸ਼ਾ ਸਾਬਤ ਨਹੀਂ ਬਚਿਆ ਹੋਇਆ। ਆਹ ਸ਼ੀਸ਼ੇ ਦਰਵਾਜ਼ੇ ਦੇ ਜਿਹੜੇ ਤੋੜੇ ਗਏ ਹੋਏ ਆ। ਔਰ ਅੰਦਰ ਆਹ ਕਾਊਂਟਰ ਤੁਸੀਂ ਦੇਖ ਸਕਦੇ ਹੋ, ਕਾਊਂਟਰ ਦਾ ਵੀ ਪੂਰਾ ਪੂਰਾ ਕਬਾੜਾ ਹੋ ਚੁੱਕਾ। ਇਹ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਆ ਕਿ ਇੰਨਾ ਸਾਡਾ ਨੁਕਸਾਨ ਹੋ ਗਿਆ। ਆਹ ਤੁਸੀਂ ਇਹ ਸਾਬਕਾ ਸਰਪੰਚ ਦਾ ਘਰ ਆ, ਇਹ ਸਾਬਕਾ ਸਰਪੰਚ ਦਾ, ਜਿਹਦੀ ਆਹ ਵਾਸ਼ ਬੇਸਿਨ, ਇੱਧਰ ਆ ਸ਼ੀਸ਼ੇ ਉੱਪਰੋਂ ਥੱਲਿਓਂ। ਔਰ ਆਹ ਜਿਹੜਾ ਬਣਾਇਆ ਹੋਇਆ ਇੱਧਰ ਵੀ, ਇਹ ਵੀ ਪੂਰਨ ਤੌਰ ਤੇ ਇਹਦੀ ਟੁੱਟ ਭੱਜ ਹੋਈ ਆ, ਕੋਈ ਕੋਈ ਚੀਜ਼ ਨਹੀਂ ਬਚੀ। ਆਹ ਦੇਖ ਲਓ ਜੀ ਇਹਨਾਂ ਦੇ ਅੰਦਰ ਦਾ ਹਾਲ ਆ। ਅੰਦਰ ਦੇ ਆ ਕਿਚਨ ਹੈ ਜੀ ਇਹਨਾਂ ਦਾ, ਜਿੱਥੇ ਕਿਚਨ ਦੀ ਵੀ ਬੁਰੀ ਤਰ੍ਹਾਂ ਟੁੱਟ ਭੱਜ ਹੋਈ ਹੋਈ, ਖਲਰੇ ਖਿਲਰੇ ਹੋਏ ਸ਼ੀਸ਼ੇ ਮਤਲਬ। ਔਰ ਆਹ ਫਰਿੱਜ ਦੇ ਉੱਪਰ ਜਿਹੜੇ ਆ ਨਿਸ਼ਾਨ ਦੇਖ ਰਹੇ ਹੋ, ਇਹ ਦਾਤਰ ਦੇ ਨਿਸ਼ਾਨ ਨੇ। ਹੁਣ ਪਹੁੰਚ ਗਏ ਜੀ ਆਪਾਂ ਚੌਥੇ ਘਰ। ਇੱਕੋ ਪਿੰਡ 'ਚ ਇੱਕੋ ਦਿਨ ਦੇ ਵਿੱਚ ਲਾਗੇ ਲਾਗੇ ਚਾਰ ਘਰ ਤੋਂ ਪੰਜ ਘਰਾਂ ਤੇ ਹਮਲਾ। ਬਚਿਆ ਇੱਥੇ ਵੀ ਕੁਝ ਨਹੀਂ ਹੋਇਆ, ਤੁਸੀਂ ਦੇਖ ਸਕਦੇ ਹੋ ਕੋਈ ਸ਼ੀਸ਼ਾ ਨਹੀਂ ਬਚਿਆ ਹੋਇਆ, ਕੁਝ ਨਹੀਂ ਬਚਿਆ ਹੋਇਆ। ਜੇ ਇੱਧਰ ਗੱਲ ਕਰੀਏ ਤਾਂ ਉਹ ਵੀ ਪੂਰਨ ਤੌਰ ਤੇ ਟੁੱਟਾ ਹੋਇਆ, ਆਹ ਸ਼ੀਸ਼ੇ ਥੱਲੇ ਖਿਲਰੇ ਹੋਏ। ਇੱਧਰ ਮੋਟਰਸਾਈਕਲ ਦਾ ਬੁਰਾ ਹਾਲ ਕੀਤਾ ਗਿਆ ਹੋਇਆ, ਕੁਰਸੀਆਂ ਕੁਰਸੀਆਂ ਭੰਨੀਆਂ ਗਈਆਂ ਹੋਈਆਂ ਨੇ।
ਕੁਰਸੀਆਂ ਪਰੇ।
ਔਰ ਆਹ ਆ ਮੋਟਰਸਾਈਕਲ ਦੀ ਹਾਲਤ। ਔਰ ਆਹ ਜਿਹੜਾ ਜੀ ਅੰਦਰ ਦਾ ਹਾਲ ਆ, ਸ਼ੀਸ਼ੇ, ਕੁਰਸੀਆਂ ਟੁੱਟੀਆਂ ਹੋਈਆਂ ਨੇ, ਖਲਾਰਾ ਪਿਆ ਹੋਇਆ ਆ ਸਾਰੇ ਹੀ ਘਰ ਦੇ ਵਿੱਚ। ਔਰ
ਸਾਰਾ ਸੋਨਾ ਸੋਨਾ ਕੱਢ ਕੇ ਲੈ ਗਏ।
ਇੱਧਰ ਜੇ ਇੱਧਰ ਵੇਖੀਏ ਤਾਂ ਪਰਿਵਾਰ ਦਾ ਕਹਿਣਾ ਕਿ ਭਾਜੀ ਆਹ ਅਲਮਾਰੀ ਹੈ ਸਾਡੀ।
ਆਹ ਦਾਤਰ ਲੱਗੇ।
ਅੱਛਾ ਜੀ।
ਆਹ ਦਾਤਰ ਲੱਗੇ।
ਅੱਛਾ ਜੀ।
ਮੇਰੇ ਪੈਸੇ ਵੀ ਸਾਰੇ ਕੱਢ ਕੇ ਲੈ ਗਏ।
ਕੋਈ ਨਹੀਂ, ਕੋਈ ਨਹੀਂ।
ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ, ਕਹਿੰਦੇ ਕਿ ਮਿਹਨਤ ਦੀ ਕਮਾਈ ਹੈ ਸਾਡੀ ਕਿ ਜਿਹੜੀ
ਮੈਂ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਫਿਰ ਪੈਸੇ ਬਣਾ ਕਮਾਏ, ਸੋਨਾ ਵੀ ਲੈ ਕੇ ਸਾਰਾ ਕੱਢ ਕੇ।
ਕੱਪੜੇ ਇਹਦੇ ਪਾੜੇ ਆ ਜੀ।
ਕੱਪੜੇ ਵੀ ਮੇਰੇ ਆਵੇ ਸਾਰੇ ਪਾੜ ਗਏ।
ਇਹ ਪ੍ਰਾਈਵੇਟ ਆ, ਇਹਨਾਂ ਨੂੰ ਲੱਤਾਂ ਮਾਰੀਆਂ ਵੇਖੋ।
ਤੁਸੀਂ ਭੈਣ ਜੀ ਪ੍ਰੈ- ਤੁ- ਤੁਹਾਡੇ ਕੱਪੜੇ ਪਾਟੇ ਗਏ, ਪਾੜੇ ਗਏ?
ਹਾਂ, ਵਿਖਾਓ।
ਹਾਂਜੀ, ਮੇਰੇ ਆਵੇ ਸਾਰੇ ਅੰਦਰ ਆਣ ਕੇ ਇਹਨਾਂ ਨੇ।
ਤੇ ਤੁਸੀਂ ਭੈਣ ਜੀ ਲੱ- ਤੁਸੀਂ ਪ੍ਰੈਗਨੈਂਟ ਨੇ ਤੇ- ਤੇ ਤੁਹਾਡੇ ਮ- ਤੁਹਾਨੂੰ ਵੀ ਮਾਰਿਆ ਗਿਆ?
ਚਲੋ ਰੋ ਰੋਣਾ ਨਹੀਂ, ਰੋਣਾ
ਖਿੱਚਦੇ ਹੀ ਖਿੱਚਦੇ ਹੀ ਆ ਵੇਖੋ।
ਆਹ ਵੇਖੋ ਕੱਪੜੇ ਪਾੜੇ ਇਹਨਾਂ ਦੇ, ਆਹ ਵੇਖੋ।
ਅੱਛਾ ਜੀ।
ਲੱਤਾਂ ਮਾਰੀਆਂ
ਠੀਕ ਹੈ, ਲੱਤਾਂ ਮਾਰੀਆਂ ਗਈਆਂ।
ਇਹਨਾਂ ਦੇ।
ਕਿੰਨੇ ਮਾਰੀਆਂ, ਤੁਹਾਨੂੰ ਪਛਾਣ ਆ ਕੁਛ ਕੁੱਲ?
ਮੂੰਹ ਕਵਰ ਕੀਤੇ ਉਹਨਾਂ ਨੇ।
ਇੱਕ ਦੋ ਬੰਦੇ ਜਿਹੜੇ ਪਿੰਡ ਵਾਲੇ, ਉਹਨਾਂ ਦਾ ਨਾਂ ਦਾ ਪਤਾ ਹੀ ਆ।
ਅਜਾਈ ਤੇ ਗੋਰਾ ਹੀ ਇੱਕ ਤੇ ਇੱਕ ਪਾਸਟਰ ਕਾ ਜਾਈ ਅਨਵਰ ਹੀ ਨਾਲ, ਦਾਂਦੂ ਸ਼ਬਾਸ਼ ਵੀ ਨਾਲ ਹੀ, ਸਾਰੇ ਉਹ ਲੈ ਕੇ ਆਏ ਸਾਡੇ ਘਰੇ।
ਚਲੋ ਜੀ। ਔਰ ਫਿਰ ਗੁੰਡਾਗਰਦੀ ਦਾ ਨੰਗਾ ਨਾਚ, ਕਹਿੰਦੇ ਸਾਡਾ ਇੱਕ ਅਸੀਂ ਮੋਟਰਸਾਈਕਲ ਰਿਹਾ ਸੀਗਾ ਪਾਈ ਪਾਈ ਜੋੜ ਕੇ ਆਪਣੀ ਮਿਹਨਤ ਦੀ ਕਮਾਈ ਨਾਲ, ਜਿਹਦੀ ਬੁਰੀ ਤਰ੍ਹਾਂ ਤੋੜ ਭੰਨ ਕੀਤੀ ਗਈ ਆ। ਔਰ ਥੋੜ੍ਹਾ ਜਿਹਾ ਅੰਦਰ ਦਾ ਹਾਲ ਫਿਰ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਇਹਨਾਂ ਦਾ ਜੀ ਡਰਾਇੰਗ ਰੂਮ ਆ। ਡਰਾਇੰਗ ਰੂਮ ਦੇ ਵਿੱਚ ਐਲ ਈ ਸੀ ਡੀ ਲੱਗੀ ਹੋਈ ਆ। ਕੋਲੋਂ ਦਿਖਾਉਣਾ ਆ। ਬਕਸਾ ਇਹ ਵੀ ਤਰ੍ਹਾਂ ਟੁੱਟਿਆ। ਐਲ ਸੀ ਡੀ ਤੁਸੀਂ ਦੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਭੰਨਤੋੜ ਹੋਈ ਹੋਈ ਆ। ਅਹ ਵੀਰ ਜੀ, ਕੀ ਨਾਂ ਆਪਣਾ?
ਮੈਂ ਹਰਜਿੰਦਰ ਸਿੰਘ, ਸਾਬਕਾ ਸਰਪੰਚ।
ਅੱਛਾ, ਤੁਸੀਂ ਸਾਬਕਾ ਸਰਪੰਚ ਜੀ?
ਹਾਂਜੀ।
ਠੀਕ ਹੈ। ਤੇ ਸਰਪੰਚ ਸਾਹਿਬ, ਅੱਜ ਦੀ ਤਰੀਕ ਦੇ ਵਿੱਚ ਪੰਜ ਘਰਾਂ ਤੇ, ਚਾਰ ਤੋਂ ਲੈ ਕੇ ਪੰਜ ਘਰਾਂ ਤੇ ਹਮਲਾ ਹੋਇਆ, ਬੁਰੀ ਤਰ੍ਹਾਂ ਟੁੱਟ ਭੱਜ ਹੋਈ ਆ।
ਹਾਂਜੀ। ਸਾਰਾ ਕੁਝ ਸੋਨਾ ਸਾਰਾ ਕਿਸੇ ਦੀ ਲੜਾਈ ਅਸੀਂ ਛਡਾਉਂਦੇ ਹਾਂ ਕੱਲ, ਉਹਨਾਂ ਨੇ ਚਲੋ ਕੱਲ ਨਿਬੜ ਗਿਆ, ਅੱਜ ਫੇਰ ਉਹਨਾਂ ਨੇ ਸੌ ਡੇਢ ਸੌ ਬੰਦਾ ਸੱਦ ਕੇ ਸਾਡੇ ਪੰਜਾਂ ਘਰਾਂ ਤੇ ਹਮਲਾ ਕਰਤਾ, ਸਾਰਾ ਕੁਝ ਹੀ ਤੋੜਤਾ, ਸੋਨਾ ਸਾਣਾ ਜਿਓ ਸਾਰਾ ਕੁਝ ਕੱਢ ਕੇ ਲੈ ਗਏ।
ਇਹ ਹੋਇਆ ਕੀ, ਕੀ ਗੱਲ ਹੈ ਕਿ ਕਿਉਂ ਹੋਇਆ? ਅੱਛਾ, ਤੇ ਤੇ ਝਗੜਾ ਤੇ ਤੁਹਾਡੇ ਸਾ- ਨਾਲ ਅਗਲੇ ਘਰ ਸੀਗਾ?
ਹਾਂਜੀ, ਉਹ ਪਿਛਲੇ ਘਰ।
ਤੇ ਉਹ ਤੁਸੀਂ ਤੁਸੀਂ ਤੇ ਕੋਈ ਟੁੱਟ ਭੱਜ ਨਹੀਂ ਕੀਤੀ?
ਨਹੀਂ ਜੀ, ਅਸੀਂ ਨਹੀਂ ਕੀਤੀ, ਅਸੀਂ ਤਾਂ ਸਗੋਂ ਇਹਨਾਂ ਨੂੰ ਛਡਾਉਂਦੇ ਆ। ਵੇਖੋ, ਅਸੀਂ ਆਪ ਰੋੜੇ ਖਾਦੇ ਛਡਾਉਂਦੇ ਆ। ਹਾਂ,
ਅੱਛਾ, ਮਤਲਬ ਲੜਾਈ ਛਡਾਉਂਦੇ।
ਤੇ ਬਾਅਦ ਚ ਅੱਜ ਇਹਨਾਂ ਨੇ ਬੰਦੇ ਸੱਦ ਕੇ ਸੌ ਡੇਢ ਸੌ ਤੇ ਸਾਡੇ ਘਰਾਂ ਦੀ ਭੰਨ ਤੋੜ ਕਰਤੀ।
ਤੇ ਤੁਸੀਂ ਤੇ ਛਡਾਵੇ ਹੋ, ਤੇ ਛਡਾਵੇ ਇਹਦੇ ਘਰ 'ਚ ਹਮਲਾ ਕਿਉਂ ਹੋ ਗਿਆ?
ਛਡਾਵੇ ਉਹ ਸੋਚਦੇ ਵੀ ਜਿਹੜੇ ਬੰਦੇ ਉਹ ਆ ਨਾ ਲੜੇ ਆ ਉਹਨਾਂ ਨਾਲ, ਉਹਨਾਂ ਨੂੰ ਅਸੀਂ ਪਿੱਛੇ ਕਰਦੇ ਪਏ ਹਾਂ, ਨਾ ਸਾਡੇ ਵੀ ਰੋੜੇ ਮਾਰਦੇ, ਸਾਡਾ ਤੇ ਕੋਈ ਕਸੂਰ ਹੀ ਨਾ, ਵੇਖ ਲਓ ਭੰਨ ਤੋੜਾ ਵੀ ਇਹ ਵੀਡੀਓ ਬਣਾ ਲਓ ਇਹਦੀ ਬਣਾ।
ਹਾਂਜੀ। ਤੇ ਤੁਹਾਡੀ ਇਹਨਾਂ ਨਾਲ ਕੋਈ ਪੁਰਾਣੀ ਲਾਗ ਡਾਟ ਹੈਗੀ ਆ ਨਾ? ਹੈਗੀ ਆ ਨਾ?
ਪਹਿਲੇ ਮਾੜੀ ਮੋੜ ਹੋਊਗੀ।
ਹਾਂਜੀ।
ਹਾਂਜੀ।
ਹਾਂ, ਪਰ ਜੇ ਪੁਰਾਣੀ ਲਾਗ ਡਾਟ ਦੇ ਮਤਲਬ ਇਹ ਤਾਂ ਨਹੀਂ ਫਿਰ ਤੁਸੀਂ ਪੁਰਾਣੀ ਲਾਗ ਡਾਟ ਚੱਲਦਿਆਂ ਹੋਇਆ ਤੁਸੀਂ ਘ- ਘਰ ਘੁਰ ਪਾਂਤਾ ਹੋਇਆ ਰਾਤ ਨੂੰ?
ਨਹੀਂ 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 ਨਹੀਂ।
ਅੱਛਾ ਜੀ, ਠੀਕ ਹੈ ਜੀ।
ਅਸੀਂ ਤੇ ਤੁਹਾਨੂੰ ਮੈਂ ਪਹਿਲਾਂ ਬੋਲਣ ਡਿਆ ਵੀ ਮੈਂ ਛਡਾਉਂਦਾ ਪਿਆ ਸੀ।
ਠੀਕ ਹੈ ਜੀ। ਸਰਪੰਚ ਜੀ, ਘਰੋਂ ਕੀ ਕੀ ਗਿਆ, ਸੋਚ ਸਮਝ ਕੇ ਬੋਲਿਓ।
ਘਰੋਂ ਵੇਖੋ ਤੁਸੀਂ ਆਪ ਹੀ ਵੇਖ ਲਓ, ਰਿਹਾ ਹੀ ਕੱਖ ਨਹੀਂ।
ਜੀ ਜੀ ਜੀ।
ਜਿਹੜਾ ਆ ਸਾਡਾ ਬਾਬਿਆਂ ਵਾਲਾ ਅੰਦਰ ਆ, ਉਹਦੇ ਵਿੱਚ ਅਸੀਂ ਜੁੱਤੀ ਲਾਹ ਕੇ ਜਾਂਦੇ ਹਾਂ, ਸਾਰੇ ਜੁੱਤੀ ਸਣੇ ਹੀ ਵੜ ਗਏ ਜਿੰਨੇ ਹੈਗੇ ਸੀ, ਜੋ ਕੁਝ ਸਾਡਾ ਹੈਗਾ ਸੀ।
ਕਿੰਨੇ ਕਿੰਨੇ ਕੀ ਸੀਗੇ, ਕਿੰਨੇ ਜਣੇ ਸੀਗੇ?
ਤੁਹਾਨੂੰ ਦੱਸਣਾ ਸੌ ਡੇਢ ਸੌ ਬੰਦਾ ਹੈਗਾ ਸੀ।
ਇਹਨਾਂ ਦੇ ਵਿੱਚੋਂ ਕਿਸੇ ਨੂੰ ਪਛਾਣਦੇ ਜੇ?
ਹਾਂਜੀ, ਇੱਕ ਅਨਵਰ ਆ, ਸ਼ਿਬਾਸ਼ ਆ, ਗੋਰਾ ਵਾ, ਜਗਤਾਰ ਆ, ਉਹ ਮੇਜਰ ਲੰਗਾ ਵਾ, ਕਾਫੀ ਬੰਦੇ ਆਏ ਜਿਹੜੇ ਪਿੰਡ ਦੇ ਇਹਨਾਂ ਦੇ ਨਾਲ ਸੀ।
ਕੌਣ ਕੌਣ ਹੈ? ਅੱਛਾ, ਹਥਿਆਰ ਕੀ ਸੀ ਇਹਨਾਂ ਦੇ ਕੋਲੇ?
ਇਹਨਾਂ ਕੋਲ ਪੰਜ ਸੱਤ ਪਿਸਤੌਲ ਸੀ।
ਬਾਕੀ
ਬਾਕੀ ਮੇਰੇ ਫਾਦਰ ਸਾਹਿਬ ਹੀ ਘਰੇ, ਇਹਨਾਂ ਨੂੰ ਸੱਟਾਂ ਸੁੱਟਾਂ ਲਾ ਗਏ, ਮਾਤਾ ਸੀ ਉਹਨਾਂ ਨੂੰ ਲਾ ਗਏ। ਤੇ ਘਰ ਦੀ ਥੋੜ੍ਹੀ ਵੀਡੀਓ ਬਣਾ ਲਓ ਤਾਂ ਵੇਖ ਲਓ ਸਰ ਕੀ ਬਣਿਆ।
ਹੂੰ ਨਹੀਂ ਜੀ, ਉਹ ਬਣਾ ਚੁੱਕੇ ਹਾਂ ਜੀ ਅਸੀਂ, ਕਰ ਲਿਆ ਕਵਰ।
ਠੀਕ ਹੈ ਜੀ।
ਹਾਂਜੀ ਬਾਪੂ ਜੀ, ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਆ ਹੱਥ ਤੇ ਆ, ਬਾਂਹ ਤੇ ਆ,
ਆਹ ਵੇਖੋ,
ਅੱਛਾ ਜੀ,
ਆ ਲੱਤ ਤੇ ਆ, ਫਿਰ ਆ ਢਿੱਡ ਤੇ ਵੀ
ਆਹ ਵਾ
ਆ, ਮੋਢੇ ਤੇ ਭੈਣ ਗੰਡਾਸੀ ਪੁੱਠੀ ਮਾਰੀ ਇਹਨੇ ਆ ਪੁੱਠੀ ਇੱਥੇ।
ਅੱਛਾ ਅੱਛਾ ਅੱਛਾ। ਗੰਡਾਸੀ ਮਾਰੀ? ਅੱਛਾ ਜੀ, ਮਤਲਬ ਕਾਫੀ ਹੋਇਆ ਤੁਹਾਨੂੰ ਮਾਰ ਕੁੱਟ ਹੋਈ।
ਕਾਫੀ ਸੌ ਡੇਢ ਸੌ ਬੰਦਾ ਇਕੱਲਾ ਬੰਦਾ ਕੀ ਕਰੂਗਾ ਉੱਥੇ ਘਰੇ?
ਤੇ ਸਰਪੰਚ ਸਾਹਿਬ ਤੁਸੀਂ, ਸਰਪੰਚ ਤੁਸੀਂ ਜਦੋਂ ਹਮਲਾ ਹੋਇਆ ਤੁਹਾਡੇ ਘਰ, ਤੁਸੀਂ ਉਦੋਂ ਕਿੱਥੇ ਸੀ?
ਮੈਂ ਉਦੋਂ ਬਾਹਰ ਸੀ, ਇਹ ਫਾਦਰ ਸਾਹਿਬ ਤੇ ਮਾਤਾ ਦੋਵੇਂ ਘਰੇ ਸੀ।
ਪਿੰਡ ਸਾਰੇ ਪਿੰਡ ਹੀ ਦੋਵੇਂ
ਠੀਕ ਹੈ ਜੀ। ਤੁਹਾਨੂੰ ਇਸ ਗੱਲ ਦਾ ਪਤਾ ਬਾਅਦ 'ਚ ਲੱਗਾ?
ਪਤਾ ਨੂੰ ਬਾਅਦ ਚ ਲੱਗਾ ਜਦੋਂ ਭੰਨ ਤੋੜ ਹੋ ਗਈ। ਫਿਰ ਉਹ ਜਦੋਂ ਅਸੀਂ ਆਏ, ਉਹ ਭੱਜ ਗਏ ਸਾਰੇ ਬੰਦੇ।
ਅੱਛਾ ਜੀ। ਤੇ ਸਰਪੰਚ ਜੀ, ਹੁਣੇ ਤੁਸੀਂ ਸੋਨੇ ਦੀ ਗੱਲ ਕੀਤੀ, ਕੋਈ ਨਗਦੀ ਵੀ ਨਗਦੀ ਵੀ ਸੀ, ਹੋਰ ਕੁਛ?
ਹਾਂਜੀ, ਪੈਸਾ ਥੋੜ੍ਹੇ ਸੀ, ਝੂਠ ਨਹੀਂ ਮਾਰਨਾ, ਪੰਜ ਚਾਰ ਹਜ਼ਾਰ ਰੁਪਈਆ ਸੀ, ਉਹ ਸੋਨੇ ਦੇ ਨਾਲ ਹੀ ਪਿਆ ਸੀ।
ਅੱਛਾ।
ਦੋ ਤਿੰਨ ਤੋਲੇ ਸੋਨਾ ਹੋਣਾ ਵਾ।
ਹੂੰ ਹੂੰ।
ਕੁਛ ਨਹੀਂ ਹੈਗਾ ਅੰਦਰ, ਵੇਖਣਾ ਤੇ ਵੇਖ ਸਕਦੇ ਤੁਸੀਂ ਜੋ ਇਹਨਾਂ ਲੰਬਾਰੀਆਂ ਦਾ ਹਾਲ ਕੀਤਾ ਵੇਖ ਲਓ।
ਨਹੀਂ ਜੀ, ਉਹ ਅਲਮਾਰੀ ਦੇ ਉੱਪਰ ਤੁਹਾਡੀ ਜਿਹੜੀ ਬ-
ਨਹੀਂ, ਅਸੀਂ ਅਲਮਾਰੀ 'ਚ ਨਹੀਂ, ਅਸੀਂ ਬਾਬਿਆਂ ਵਾਲੇ ਅੰਦਰ ਉੱਥੇ ਨਾਲ ਹੀ ਰਜਾਈ ਰਜੂਈ ਜੋ ਵੀ ਉਹਨਾਂ ਦੇ ਥੱਲੇ ਵਿਛਾਇਆ, ਉਹਨਾਂ ਦੇ ਨਾਲ ਹੀ ਰੱਖਿਆ ਹੁੰਦਾ ਸੀ।
ਜੋ ਉਹਨਾਂ ਦੇ ਨਾਲ ਕੱਢਦੇ ਹੋ?
ਹਾਂਜੀ ਹਾਂਜੀ।
ਅੱਛਾ, ਉਹ ਲੈ ਗਏ। ਹੋਰ ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲੇ?
ਪਿਸਤੌਲ ਹੀ ਪੰਜ ਚਾਰ, ਬਾਕੀ ਗੰਡਾਸੀਆਂ, ਦਾਤਰ ਸੀ ਆ ਜਿਹੜੇ ਮਾਰੇ ਹੋਏ ਆ, ਸ਼ੀਸ਼ੇ ਸ਼ੂਸ਼ੇ ਤੋੜੇ ਹੋਏ ਆ ਜਿਹੜੇ, ਸਾਰਾ ਕੁਝ ਵੱਢਿਆ ਵੁੱਢਿਆ, ਦਾਤਰਾਂ ਨਾਲ ਵੱਢਿਆ।
ਹਾਂ ਹਾਂ ਹਾਂ।
ਵੇਖੋ ਦਾਤਰ ਲੱਗੇ ਹੋਏ ਆ, ਵੇਖ ਲਓ।
ਹਾਂਜੀ ਹਾਂਜੀ ਹਾਂਜੀ, ਮੈਂ ਵੇਖਿਆ ਐਲ ਸੀ ਡੀ ਭੱਜੀ ਹੋਈ।
ਹਾਂਜੀ, ਆ ਐਲ ਸੀ ਡੀ ਵੇਖ ਲਓ ਟੁੱਟੀ ਹੋਈ, ਦਾਤਰ ਨਾਲ ਟੁੱਟੀ ਹੈ, ਉੱਦਾਂ ਤਾਂ ਟੁੱਟ ਨਹੀਂ ਸਕਦੀ ਹੈ।
ਹਾਂਜੀ ਹਾਂਜੀ, ਠੀਕ ਹੈ। ਤੇ ਹੁਣ ਸਰਪੰਚ ਸਾਹਿਬ, ਪੁਲਿਸ ਨੂੰ ਤੁਸੀਂ ਕੀਤੀ ਇਤਲਾਹ?
ਹਾਂਜੀ, ਪੁਲਿਸ ਵੀ ਮੌਕਾ ਵੇਖ ਗਈ ਆ, ਪਰ ਉਹਨਾਂ ਦੀ ਪਤਾ ਨਹੀਂ ਕਿਉਂ ਨਹੀਂ ਸਾਡੀ ਸੁਣਦੀ ਹੈ ਜੇ ਪੁਲਿਸ।
ਕਿਹੜੀ ਗੱਲ ਤੋਂ ਨਹੀਂ ਸੁਣਦੀ, ਕਿਉਂ ਲੱਗਦਾ?
ਪਤਾ ਨਹੀਂ ਸਰ ਇਹ ਗੱਲ ਪਾਰਟੀ ਬਾਜੀ ਕਰਕੇ।
ਕੋਈ ਪਾਰਟੀਬਾਜ਼ੀ ਕਰਕੇ ਜਾਂ?
ਵੇਖੋ ਉਹ ਤਾਂ ਧਾਰੀਵਾਲ ਦੇ ਬੰਦੇ ਨੇ, ਕੀ ਕਹਿ ਸਕਦੇ ਆਪਾਂ।
ਅੱਛਾ, ਰੂਲਿੰਗ ਪਾਰਟੀ ਦੇ ਬੰਦੇ ਹੋ ਤੇ ਤੁਸੀਂ
ਹਾਂਜੀ, ਅਸੀਂ ਤੇ ਕਾਂਗਰਸੀ, ਐਵੇਂ ਤੁਹਾਨੂੰ ਮਾਰੀਏ ਝੂਠ, ਪਹਿਲੋਂ ਕਾਂਗਰਸੀ ਸਰਪੰਚ ਆ ਮੈਂ।
ਤੇ ਫਿਰ ਤੁਹਾਡੀ ਇਹਨਾਂ ਨੂੰ ਕੋਈ ਸਿਆਸੀ ਸਿਆਸੀ ਲਾਗ ਡਾਟ ਤਾਂ ਨਹੀਂ ਹੈ ਕਿਤੇ?
ਨਹੀਂ ਨਹੀਂ ਨਹੀਂ, ਇਹ ਨਹੀਂ ਹੈਗੀ।
ਠੀਕ ਹੈ।
ਮਤਲਬ ਅਸੀਂ, ਮੈਂ ਕਾਂਗਰਸੀ ਸਰਪੰਚ ਆ ਮੈਂ।
ਇਹ ਨਹੀਂ, ਮਤਲਬ ਕੋਈ ਉਹ ਹੋਵੇ ਨਾ ਵੀ ਜਿਵੇਂ ਕਾਂਗਰਸੀ ਆ ਤੇ ਅਕਾਲੀ ਆ ਤੇ ਉਹ ਆਪਸ 'ਚ ਲਾਗ ਡਾਟ ਹੁੰਦੀ ਆ।
ਨਹੀਂ, ਹੁਣ ਤੇ ਆਪਾਂ ਕਿਸੇ ਵੀ ਨਹੀਂ ਆ। ਪਹਿਲੋਂ ਚਲੋ ਜਦੋਂ ਸਰਪੰਚੀ ਕੀਤੀ ਉਦੋਂ ਚਲੋ ਕਾਂਗਰਸੀ ਆ।
ਹਾਂ, ਚਲੋ ਠੀਕ ਹੈ ਜੀ, ਮਤਲਬ ਨਹੀਂ ਹੈਗੀ ਤੁਹਾਡੀ ਲਾਗ ਡਾਟ।
ਨਹੀਂ, ਕੁਛ ਨਹੀਂ।
ਠੀਕ ਹੈ ਜੀ। ਤੇ ਹੁਣ ਸਰਪੰਚ ਸਾਹਿਬ, ਕੀ ਮੰਗ ਕੀ ਕਰਦੇ ਹੋ ਜੋ ਨੁਕਸਾਨ ਹੋਇਆ?
ਮੰਗ ਕਰਦੇ ਆ, ਵੇਖ ਲਓ ਤੁਸੀਂ ਜੋ ਨੁਕਸਾਨ ਹੋਇਆ ਵਾ ਇਹਦਾ ਕੋਈ ਤੁਹਾਨੂੰ ਪਤਾ ਤਿੰਨ ਚਾਰ ਲੱਖ ਦਾ ਇਹ ਨੁਕਸਾਨ ਕਰਤਾ ਉਹਨਾਂ ਨੇ ਸਾਰਾ ਕੁਝ ਵੱਢ ਵੁੱਢ ਕੇ।
ਹਾਂਜੀ। ਅੱਛਾ ਜੀ।
ਤੇ ਹੋਰ ਕੋਈ ਗੱਲ ਸਰਪੰਚ ਸਾਹਿਬ ਜਿਹੜੀ ਤੁਸੀਂ ਮੈਂ ਨਾ ਪੁੱਛੀ ਹੋਵੇ, ਕਹਿਣਾ ਚਾਹੁੰਦੇ ਹੋ?
ਹੋਰ ਸਰ ਵੇਖ ਲਓ ਤੁਸੀਂ, ਮੌਕਾ ਆਪ ਹੀ ਵੇਖ ਲਓ, ਮੋਟਰਸਾਈਕਲ ਵੜਤਾ ਵਾ, ਜੋ ਸ਼ੀਸ਼ਾ ਵਾ, ਫਰਿੱਜ ਆ, ਸਾਰਾ ਕੁਝ ਵੜਤਾ ਵਾ।
ਠੀਕ ਹੈ ਜੀ।
ਰਿਹਾ ਹੀ ਕੱਖ ਨਹੀਂ। ਸਾਡੇ ਪੰਜਾਂ ਘਰਾਂ ਦਾ ਮੈਂ ਸਾਰਾ ਕੁਝ ਹੀ ਵੜਤਾ, ਉਧਰ ਤਿੰਨ ਲਵਾਰੀਆਂ ਵੱਡੀਆਂ ਨਾ।
ਉਦੋਂ ਫਿਰ ਤੁਹਾਡੇ ਤੇ ਸਰਪੰਚ ਸਾਹਿਬ ਇਕੱਲੇ ਫਿਰ ਤੁਹਾਡੇ ਸੱਟਾਂ ਲੱਗੀਆਂ ਕਿ ਹੋਰ ਕੋਈ ਵੀ ਹੈਗਾ?
ਇਹਨਾਂ ਦੇ ਲੱਗੀਆਂ। ਇੱਕ ਸਾਡੇ ਨਾਲ ਦੇ ਘਰ ਜਿਹੜੇ ਦੂਜੇ ਘਰ ਗਏ ਆ, ਉਹ ਪ੍ਰੈਗਨੈਂਟ ਸੀ ਲੇਡੀਜ਼, ਹਾਂਜੀ।
ਲੇਡੀ?
ਉਹਦੇ ਲੱਤਾਂ ਲੁੱਤਾਂ ਮਾਰੀਆਂ ਇਹਨਾਂ ਨੇ ਕਾਫੀ।
ਅੱਛਾ
ਉਹਨਾਂ ਦੇ ਉਹਨਾਂ ਦੀ ਇੱਕ ਸਿਸਟਰ ਹੀ ਘਰ, ਉਹਦੇ ਲੀੜੇ ਲੂੜੇ ਪਾੜੇ, ਉਹਦੇ ਲੀੜੇ ਪਾੜੇ। ਆਹ ਕੰਮ ਜਿਹੜਾ ਇਹਨਾਂ ਨੇ ਬਹੁਤ ਗਲਤ ਕੀਤਾ।
ਅੱਛਾ, ਤੇ ਉਹ ਲੇਡੀ ਦੀ ਹਾਲਤ ਠੀਕ ਹੈ ਹੁਣ ਕਿ?
ਨਹੀਂ, ਉਹਨੇ ਲਾ- ਲੱਤਾਂ ਢਿੱਡ 'ਚ ਲੱਗੀਆਂ ਨੇ, ਤੁਹਾਨੂੰ ਪਤਾ ਪ੍ਰੈਗਨੈਂਟ ਆ ਤੇ ਫਿਰ ਔਖਾ ਵਾ। ਉਹਨਾਂ ਨੇ ਖੜੀ ਆ ਕਿਤੇ ਹਾਂਜੀ ਹਾਂਜੀ, ਲੱਤਾਂ ਮਾਰਦੇ ਨਾ, ਤੁਹਾਨੂੰ ਪਤਾ ਪ੍ਰੈਗਨੈਂਟ ਸੀ।
ਅੱਛਾ, ਹਸਪਤਾਲ ਮਤਲਬ ਜ਼ਿਆਦਾ ਸੱਟ ਲੱਗੀ ਹੈ? ਠੀਕ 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 ਠੀਕ। ਤੇ ਇੱਕ ਦੇ ਕੱਪੜੇ ਪਾੜੇ ਗਏ?
ਹਾਂਜੀ, ਕੱਪੜੇ ਵੀ ਪਾੜੇ ਨਾ।
ਹੋਰ ਕਿਸੇ ਦੇ ਸੱਟ ਵਗੈਰਾ ਲੱਗੀ ਹੋਵੇ?
ਇਹ ਮੈਂਬਰ ਆ ਮੌਜੂਦਾ ਹਰਪਾਲ, ਜਿਹਦੇ ਘਰ ਜਾ ਕੇ ਪਏ ਆ ਇਹ।
ਅੱਛਾ ਜੀ।
ਹਾਂਜੀ, ਉਹਦੀ ਮੈਸੇਜ ਆ ਜਿਹਦੇ ਇਹਨਾਂ ਨੇ ਜਿਹੜੀ ਪ੍ਰੈਗਨੈਂਟ ਆ, ਲੱਤਾਂ ਮਾਰੀਆਂ ਜਿਹੜੀਆਂ।
ਅੱਛਾ ਜੀ, ਠੀਕ ਹੈ ਜੀ। ਹੁਣ ਐਂਡ ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਭਾਜੀ?
ਮੰਗ ਕਰਦੇ ਵੇਖ ਲਓ ਸਾਰਾ ਨੂੰ ਇਨਸਾਫ ਦਿੱਤਾ ਜਾਏ।
ਅੱਛਾ ਜੀ, ਠੀਕ ਹੈ। ਤੇ ਪੁਲਿਸ ਨੂੰ ਤੁਸੀਂ ਅ, ਇਹਦੀ ਐਪਲੀਕੇਸ਼ਨ ਦੇ ਚੁੱਕੀ ਹੈ?
ਪੁਲਿਸ ਮੌਕਾ ਵੇਖ ਗਈ ਆ। ਇੱਕ ਐਪਲੀਕੇਸ਼ਨ ਪਹਿਲੋਂ ਵੀ ਹੋਈ ਸੀ, ਆਹ ਐਪਲੀਕੇਸ਼ਨ ਸਾਰਾ ਕੁਝ ਪੁਲਿਸ ਮੌਕਾ ਵੇਖ ਗਈ ਆ।
ਬਿਆਨ ਲਿਖਿਆ ਤੇ ਤੁਸੀਂ ਐਪਲੀਕੇਸ਼ਨ ਦੇਤੀ ਹੈ ਕਿ ਵੀ ਸਾਡੇ ਰ-
ਹਾਂ, ਨਹੀਂ, ਰਾਤੀ ਜਿਹੜੀ ਨਾ ਰਾਤ ਦੀ ਲੜਾਈ ਉਹਦੀ ਦਿੱਤੀ ਹੋਈ ਆ, ਹੁਣ ਵਾਲੀ ਅਜੇ ਦੇਣੀ ਹੋਈ ਆ, ਦੇਣੀ ਆ।
ਮੈਂ ਐਂਡ ਤੇ ਇੱਕ ਦੁਬਾਰਾ ਸਾਰਾ ਸਵਾਲ ਪੁੱਛੂੰਗਾ ਤੁਹਾਨੂੰ ਕਿ ਰਾਤੀ ਜਿਹੜੀ ਲੜਾਈ ਹੋਈ ਆ, ਉਹਨਾਂ ਦਾ ਜਿਹੜਾ ਘਰ ਭੱਜਾ ਹੋਇਆ, ਉਹ 'ਚ ਤੁਹਾਡੀ ਕੋਈ ਸਿੱਧੀ ਜਾਂ ਅਸਿੱਧੀ ਇਨਵੋਲਵਮੈਂਟ, ਸਿੱਧੀ ਜਾਂ ਨਹੀਂ ਸਿੱਧੀ ਨਹੀਂ ਇਨਵੋਲਵਮੈਂਟ ਹੈਗੀ ਸੀ, ਹਾਂ ਕਿ ਨਾ?
ਹਾਂ, ਮੈਂ ਛਡਾਉਂਦਾ ਸੀ, ਇਹ ਉੱਤੋਂ ਰੋੜੇ ਮਾਰਦੇ ਸੀ। ਨਾ ਨਾ ਸਰ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ। ਅ, ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਹੈ।
ਮਨਪ੍ਰੀਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਕਿ ਮੇਰਾ ਹਸਬੈਂਡ ਇੱਥੇ ਨਹੀਂ ਹੈਗਾ ਤੇ ਮੇਰੀ ਫੇਕ I D ਬਣਾਈ ਇਹਨਾਂ ਨੇ, ਗੋਰੇ ਨੇ ਗੋਰੇ ਨੇ ਜਗਤਾਰ ਨੇ, ਸੁਭਾਸ਼ ਨੇ, ਇਹਨਾਂ ਨੇ ਸਾਰਿਆਂ ਨੇ ਬਣਾਈ ਆ, ਅਜੇ ਨੇ, ਤੇ ਇਹ ਮੈਨੂੰ ਬਲੈਕਮੇਲ ਕਰਦੇ ਨੇ ਮੇਰੇ ਹਸਬੈਂਡ ਨੂੰ, ਮੈਨੂੰ ਮੈਸੇਜ ਕਰਦੇ ਨੇ ਹਸਬੈਂਡ ਨੂੰ ਵੀ ਤੇ ਮੈਨੂੰ ਵੀ ਮਾੜੇ ਚੰਗੇ। ਹੁਣ ਵੀ ਮੈਨੂੰ ਧਮਕੀ ਦੇ ਕੇ ਗਏ ਵੀ ਤੇਰੇ ਤੇਰੇ ਨਾਲ ਅਸੀਂ ਸਾਰਾ ਕੁਛ ਕਰਨਾ ਵਾ, ਤੇਰੇ ਕੱਪੜੇ ਤੱਕ ਅਸੀਂ ਲਾਹੁਣੇ ਵਾ, ਸਾਰਾ ਕੁਛ ਮੇਰੇ ਨਾਲ ਕਰਨਾ ਆਂਦੇ। ਮੇਰੀ I D ਬਣਾਈ ਇਹਨਾਂ ਨੇ ਤੇ ਫੇਕ ਚਲਾਉਣ ਡੇ ਨੇ I D ਮੇਰੀ।
ਫੇਕ ਆਈਡੀ ਤੇ ਤੁਹਾਡੀ ਵੀਡੀਓ ਚੱਲਣ ਦੀ ਆ, ਇਹ ਕਹਿ ਕੇ ਗਏ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਹਿੰਦੇ ਹੁਣ ਵੀ।
ਪਹਿਲਾਂ ਚਲਾਈ ਹੋਈ? ਪਹਿਲਾਂ ਚੱਲਦੀ, ਉਹਦੀ ਤੁਸੀਂ ਕੰਪਲੇਨ ਵਗੈਰਾ ਕੁਛ ਨਹੀਂ ਕੀਤਾ?
ਹਾਂਜੀ, ਚਲਾਈ। ਹਾਂਜੀ।
ਕੀਤੀ ਕੰਪਲੇਨ ਅੰਮ੍ਰਿਤਸਰ।
ਕੀਤੀ। ਅੰਮ੍ਰਿਤਸਰ ਕੀਤੀ।
ਅੱਛਾ, ਉਹਦਾ ਹੋਇਆ ਕੁਛ?
ਨਹੀਂ ਨਹੀਂ, ਕੁਛ ਜਵਾਬ ਨਹੀਂ ਆਇਆ ਸਾਨੂੰ।
ਉਹਦਾ ਕੋਈ ਜਵਾਬ ਨਹੀਂ ਆਇਆ। ਪਰਸਨਲੀ ਨੰਬਰ ਵੀ ਦਿੱਤਾ।